ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਇੱਕ ਪਾਰਟੀ ਤੋਂ ਦੂਸਰੀ ਪਾਰਟੀ ਵਿੱਚ ਸ਼ਾਮਲ ਹੋਣਾ ਆਮ ਗੱਲ ਹੈ। ਦਿਲਬਾਗ ਸਿੰਘ ਵਡਾਲੀ ਹੁਣ ਮੁੜ ਤੋਂ ਅਕਾਲੀ ਦਲ ਵਿੱਚ ਸ਼ਾਮਲ ਹੋ ਗਏ ਨੇ। ਬੀਤੇ ਦਿਨ ਹੀ ਸੀਐਮ ਭਗਵੰਤ ਮਾਨ ਨੇ ਆਮ ਆਦਮੀ ਪਾਰਟੀ ਵਿੱਚ ਦਿਲਬਾਗ ਸਿੰਘ ਵਡਾਲੀ ਤੇ ਤਲਬੀਰ ਗਿੱਲ ਨੂੰ ਸ਼ਾਮਲ ਕੀਤਾ ਸੀ। 24 ਘੰਟਿਆਂ ਦੇ ਅੰਦਰ ਹੀ ਦਿਲਬਾਗ ਸਿੰਘ ਵਡਾਲੀ ਨੇ ਘਰ ਵਾਪਸੀ ਕਰ ਲਈ। ਬਿਕਰਮ ਮਜੀਠੀਆ ਤੇ ਅਨਿਲ ਜੋਸ਼ੀ ਨੇ ਘਰ ਜਾ ਕੇ ਦਿਲਬਾਗ ਸਿੰਘ ਵਡਾਲੀ ਨੂੰ ਮਨਾਇਆ ਤੇ ਸ਼੍ਰੋਮਣੀ ਅਕਾਲੀ ਦਲ 'ਚ ਘਰ ਵਾਪਸੀ ਕਰਾਈ ਹੈ। ਇਸ ਮੌਕੇ ਵਡਾਲੀ ਨੇ ਕਿਹਾ ਕਿ ਇੱਕ ਘਰ ਵਿੱਚ ਚਾਰ ਭਾਂਡੇ ਹੋਣ ਤਾਂ ਖੜਕਦੇ ਰਹਿੰਦੇ ਨੇ, ਮੈਨੂੰ ਕੋਈ ਗੁੱਸਾ ਗਿਲਾ ਨਹੀਂ ਹੈ ਤੇ ਮੈਂ ਸ਼੍ਰੋਮਣੀ ਅਕਾਲੀ ਦਲ ਦਾ ਸਿਪਾਹੀ ਹਾਂ ਤੇ ਇਸ ਵਿੱਚ ਹੀ ਰਵਾਂਗਾ।
ਵਾਪਸੀ ਕੀਤੀ ਹੈ, ਬੀਤੇ ਦਿਨ ਤੁਸੀਂ ਆਮ ਆਦਮੀ ਪਾਰਟੀ ਸ਼ਾਮਲ ਹੋਏ ਸੀਗੇ, ਕਿਵੇਂ ਦਾ ਮਹਿਸੂਸ ਹੋ ਰਿਹਾ ਹੈ ਘਰ ਵਾਪਸੀ ਕਰਕੇ?
ਵੈਸੇ ਤੇ ਮੇਰੀ ਕੋਈ ਘਰ ਵਾਪਸੀ ਨੂੰ 30 ਸਾਲ ਹੋ ਗਏ ਅਕਾਲੀ ਦਲ ਦੇ ਵਿੱਚ। 16 ਜਿਮਨੀ ਚੋਣਾਂ ਮੈਂ ਪੰਜਾਬ 'ਚ ਤੇ ਪੰਜਾਬ ਤੋਂ ਬਾਹਰ ਲੜੀਆਂ। ਚਲੋ, ਇਹ ਕੋਈ ਸਮੇਂ ਦੇ ਵਕਤ ਦੀ ਖੇਡ ਸੀ, ਕੋਈ 2-2 ਘੰਟਿਆਂ ਦੀ। ਸਰਦਾਰ ਬਿਕਰਮ ਸਿੰਘ ਮਜੀਠੀਆ ਮੇਰੇ ਬੜੇ ਵੱਡੇ ਸਤਿਕਾਰਯੋਗ ਨੇ, ਜੋਸ਼ੀ ਸਾਹਿਬ ਜਿਹੜੇ ਐਮਪੀ ਦੀ ਇਲੈਕਸ਼ਨ ਲੜ ਰਹੇ ਨੇ, ਸਾਡੇ ਭਲਵਾਨ ਜੀ, ਤੇ ਜਿੰਨੀ ਆ ਸਾਧ ਸੰਗਤ ਸਤਿਕਾਰਯੋਗ ਬੈਠੀ ਆ, ਮੈਂ ਸ਼੍ਰੋਮਣੀ ਅਕਾਲੀ ਦਲ ਦਾ ਵਫਾਦਾਰ ਸਿਪਾਹੀ ਆ। ਮੈਂ ਆਪਣਾ ਕਿਹੜਾ ਡੈਡੀ ਨੂੰ ਇੱਕੇ ਵਾਰ ਕਿਹਾ ਸੀ ਵੀ ਐਤਕੀਂ ਸਰਕਾਰ ਨਹੀਂ ਆਉਣੀ। ਸਿਪਾਹੀ ਆ, ਗੁਰੂ ਰਾਮਦਾਸ, ਗੁਰੂ ਹਰਗੋਬਿੰਦ ਸਾਹਿਬ ਤੇ ਗੁਰੂ ਅਰਜਨ ਦੇਵ ਕਿਰਪਾ ਰੱਖੇ, ਜਿਹੜਾ ਮੇਰੇ ਕੋਲ ਗਲਤ ਹੋ ਗਿਆ ਜਾਂ ਕੁਦਰਤ ਨੇ ਕਰਾਤਾ, ਮੈਂ ਅਕਾਲੀ ਦਲ ਦਾ ਵਫਾਦਾਰ ਸਿਪਾਹੀ।
ਕਿੰਨੀ ਲੀਡ ਨਾਲ ਜੋਸ਼ੀ ਸਾਹਿਬ ਨੂੰ ਇੱਥੋਂ ਇਸ ਹਲਕੇ ਤੋਂ ਤੁਸੀਂ ਜਿਤਾਓਗੇ ਜੀ?
ਅਸੀਂ ਤਾਂ ਜੀ ਵੇਖੋ, ਜਿਹੜੀ ਕੋਈ 4 ਕਿੱਲੇ ਪੈਲੀ ਠੇਕੇ ਤੇ ਦਿੱਤੀ ਆ, ਪਤਾ ਨਹੀਂ ਕੌਣ ਵੱਢ ਕੇ ਕਣਕ ਲੈ ਗਿਆ, ਕੌਣ ਤੂੜੀ ਬਣਾਉਣ ਡਿਆ, ਅਸੀਂ ਦਿਨ ਰਾਤ ਇਹਨਾਂ ਲਈ ਆ ਜਿੰਨਾ ਚਿਰ ਇਹ ਜਿੱਤ ਨਹੀਂ ਜਾਂਦੇ।
ਨਾਰਾਜ਼ਗੀ ਕਿਸ ਗੱਲ ਦੀ ਸੀਗੀ ਵਡਾਲੀ ਜੀ? ਕੋਈ ਨਾਰਾਜ਼ਗੀ ਹੋਣੀ ਆ ਤਾਂ ਹੀ ਤੁਸੀਂ ਗਏ ਹੋ।
ਨਾਰਾਜ਼ਗੀ ਜਿੱਦਾਂ ਘਰ 'ਚ ਦੋ ਚਾਰ ਭਾਂਡੇ ਖੜਕ ਜਾਂਦੇ ਆ, ਇਦਾਂ ਹੀ ਐਵੇਂ ਕੋਈ ਮਾੜੀ ਮੋਟੀ ਗੱਲਬਾਤ ਸੀ, ਕੋਈ ਨਾਰਾਜ਼ਗੀ ਨਹੀਂ ਜੀ, ਨਾਰਾਜ਼ਗੀ ਕਾਹਦੀ ਆ। ਮੇਰੇ ਡੈਡੀ ਨੇ ਇੱਕ ਵਾਰ ਰਿਸ਼ਤੇਦਾਰ ਸਾਡੇ ਮਤਲਬ ਬ੍ਰਦਰ ਦੇ ਸਾਲੇ ਬੈਠੇ ਸੀ, ਉਹਨਾਂ ਕਦੇ ਕਾਂਗਰਸ ਦੀ ਗੱਲ ਕੀਤੀ ਸੀ, ਉਹਨਾਂ ਕਿਹਾ ਸਾਰਾ ਸਮਾਨ ਚੁੱਕ ਲਓ ਇਹਨਾਂ ਗਾੜੀਓਂ। ਉਹਨਾਂ ਫਿਰ ਜਦੋਂ ਅਕਾਲੀ ਦਲ ਦੀ ਕੀਤੀ ਫਿਰ ਰੱਖਿਆ ਸੀ। ਤੇ ਉਹ ਮੈਨੂੰ ਨਾਂ ਨਹੀਂ ਲੈਣ ਦਿੰਦੇ। ਮੈਂ ਰਾਤ ਜਦੋਂ ਆਇਆ ਨਾ 12 ਵਜੇ, 11 ਵਜੇ, ਸਵੇਰੇ 4 ਵਜੇ ਤੋਂ ਮੈਨੂੰ 4:45 ਤੱਕ ਸਿਰਫ ਨੀਂਦ ਆਈ ਆ, ਪੌਣਾ ਘੰਟਾ। ਤੇ ਉਦੋਂ ਦਾ ਮੈਂ ਜਾਗਣ ਡਿਆ ਤੇ ਮੁੜ ਕੇ ਤਾਂ ਮੈਨੂੰ ਇਹਨਾਂ ਨੇ ਕਿਤੇ ਜਾਣ ਤਾ ਸਾਰੀ ਸਾਧ ਸੰਗਤ।
ਧੰਨਵਾਦ ਜੀ, ਧੰਨਵਾਦ।